ਇਸ ਤਰ੍ਹਾਂ ਹੈ ਕਿ ਲਗਾਤਾਰ ਕੇਂਦਰ ਦੀ ਬੀਜੇਪੀ ਸਰਕਾਰ ਪਹਿਲੇ ਤਾਂ ਸੜਕਾਂ ਦੇ ਨਾਂ ਬਦਲਦੀ ਜਾ ਰਹੀ ਹੈ, ਫਿਰ ਜਿਹੜੀਆਂ ਕਿ ਸਕੀਮਸ ਨੇ, ਜਿਹੜੀਆਂ ਲੋਕਾਂ ਦੇ ਵੈਲਫੇਅਰ ਦੀਆਂ ਸਕੀਮਸ ਨੇ, ਉਹਨਾਂ ਦੇ ਵੀ ਨਾਮ ਬਦਲਦੇ ਜਾ ਰਹੇ ਨੇ। ਅੱਜ ਦਾ ਅਸੀਂ ਖਾਸ ਤੌਰ ਤੇ ਗੱਲ ਕਰਨਾ ਚਾਹੁੰਦੀ ਹਾਂ ਮੈਂ ਕਿ ਜਿਹੜਾ ਮਨਰੇਗਾ ਸਕੀਮ ਤੇ, ਮਹਾਤਮਾ ਗਾਂਧੀ National Rural Employment Guarantee Scheme ਹੈ, ਜਿਹਦੇ ਵਿੱਚ ਪਿੰਡਾਂ ਦੇ ਲੋਕਾਂ ਨੂੰ ਇੱਕ ਸੈਲਫ ਮੁਖਤਿਆਰੀ ਦਿੱਤੀ ਗਈ ਹੈ। 73rd amendment ਸੀ, ਜਿਹੜੇ ਰਾਜੀਵ ਗਾਂਧੀ ਜੀ ਦਾ ਸੁਪਨਾ ਸੀ ਕਿ ਪੰਚਾਇਤੀ ਰਾਜ ਸਿਸਟਮ ਨੂੰ ਅਸੀਂ ਮਜ਼ਬੂਤ ਕਰਨਾ ਹੈ, ਸਟਰੈਂਥਨ ਕਰਨਾ ਹੈ। ਸੋ ਉਹਦੇ ਵਿੱਚ ਮਜ਼ਬੂਤੀ ਲਿਆਉਣ ਵਾਸਤੇ ਇਹ ਸਕੀਮ ਲੈ ਕੇ ਗਏ ਸੀ, ਜਿਹਦੇ ਵਿੱਚ 100 ਦਿਨਾਂ ਦਾ ਗਰੰਟੀ ਸੀ ਕਿ ਮੰਗਣ ਤੇ ਤੁਹਾਨੂੰ ਕੰਮ ਮਿਲੇਗਾ। ਗਰੰਟੀ ਸੀਗੀ ਕਿ ਇਹ ਕੰਮ ਮਿਲੇਗਾ ਤੁਹਾਨੂੰ ਜਦੋਂ ਤੁਸੀਂ ਮੰਗੋਗੇ, ਜਿਹੜਾ ਵੀ ਕੰਮ ਕਰਨਾ ਚਾਹੁੰਦਾ। ਉਹਦੇ ਨਾਲ ਕੀ ਹੁੰਦਾ ਸੀ ਕਿ ਗਰਾਊਂਡ ਦੇ ਵਿੱਚ ਸਫਾਈ ਜਾਂ ਨਾਲੀਆਂ ਦੀ ਸਫਾਈ ਜਾਂ ਜੋ ਵੀ ਪਿੰਡ ਦਾ ਕੋਈ ਕੰਮ ਹੈ, ਉਹ ਉਹਦੇ ਨਾਲ ਪਿੰਡਾਂ ਦੇ ਮਜ਼ਦੂਰ ਉਹ ਕੰਮ ਕਰਦੇ ਸੀਗੇ। ਇਹਦੇ ਵਿੱਚ ਇਦਾਂ ਸੀਗਾ ਕਿ 10% ਜਿਹੜਾ ਸੀ ਇਹਦੇ 'ਚ ਸੂਬੇ ਦੀ ਸਰਕਾਰ ਦਿੰਦੀ ਸੀ ਔਰ 90% ਜਿਹੜਾ ਆ ਉਹ ਗਵਰਨਮੈਂਟ ਆਫ ਇੰਡੀਆ, ਕੇਂਦਰ ਦੀ ਸਰਕਾਰ ਉਹਨੂੰ ਕਰਦੀ ਸੀ ਔਰ ਡਿਸਾਈਡ ਪੰਚਾਇਤ ਕਰਦੀ ਸੀ ਕਿ ਕਿਹੜਾ ਕੰਮ ਅਸੀਂ ਕਰਵਾਉਣਾ। ਅਗਰ ਪਿੰਡ ਦੇ ਵਿੱਚ ਕੋਈ ਵੀ ਕੰਮ ਨਹੀਂ ਮਿਲਿਆ ਤੇ ਉਹਨਾਂ ਨੂੰ 100 ਦਿਨਾਂ ਦੇ ਪੈਸੇ ਮਿਲਣੇ ਆ। ਸੋ ਇਸ ਤਰ੍ਹਾਂ ਦੇ ਇੱਕ ਸਿਸਟਮ ਚੱਲ ਰਿਹਾ ਸੀ, ਸਿਰਫ ਮਹਾਤਮਾ ਗਾਂਧੀ ਜੀ ਦੀ ਸੋਚ ਦੇ ਪਹਿਰਾ ਦੇ ਕੇ, ਕਿਉਂਕਿ ਜਿਵੇਂ ਉਹਨਾਂ ਨੇ ਭਾਰਤ ਨੂੰ ਸੁਤੰਤਰ ਕਰਵਾਇਆ, ਆਜ਼ਾਦੀ ਦੇ ਵਿੱਚ ਉਹਨਾਂ ਦਾ ਰੋਲ ਰਿਹਾ, ਉਹਨਾਂ ਦਾ ਨਾਮ ਨੂੰ ਜੀਵੰਤ ਕਰਨ ਵਾਸਤੇ, ਰੱਖਣ ਵਾਸਤੇ ਇਹ ਜਿਹੜੀ ਸਕੀਮ ਸੀ, ਪਿੰਡਾਂ ਦੇ ਮਜ਼ਦੂਰਾਂ ਨੂੰ ਮਜ਼ਬੂਤੀ ਦੇਣ ਵਾਸਤੇ ਇਹ ਸਕੀਮ ਸੀ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਜਿੱਥੇ ਬਾਕੀ ਸਕੀਮਾਂ ਦੇ ਨਾਮ ਬਦਲੇ ਨੇ, ਉਸੇ ਤਰ੍ਹਾਂ ਇਹਦਾ ਨਾਮ ਵੀ ਬਦਲ ਦਿੱਤਾ ਔਰ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਪਾਇਆ। ਔਰ ਜਿਹੜਾ ਫੈਡਰਲ ਸਟਰਕਚਰ ਹੈ ਹਿੰਦੁਸਤਾਨ ਦਾ, ਕਿ ਸੂਬੇ ਜਿਹੜੇ ਇੰਡੀਪੈਂਡੈਂਟਲੀ ਕੰਮ ਕਰਨ ਔਰ ਕੇਂਦਰ ਦੀ ਸਰਕਾਰ ਉਹਨਾਂ ਨੂੰ ਸਪੋਰਟ ਕਰੇ, ਉਹਦੇ ਤੇ ਵੀ ਬਹੁਤ ਵੱਡਾ ਇੱਕ ਚੋਟ ਹੈ ਕਿ ਹੁਣ ਉਹਨਾਂ ਨੇ ਸਕੀਮ ਦਾ ਨਾਮ ਰੱਖਿਆ VBG RAM G। ਇਹਦਾ ਹੈ ਪੂਰਾ, ਇਹਦਾ ਮਤਲਬ ਹੈ ਵਿਕਸਿਤ ਭਾਰਤ ਗਾਰੰਟੀ ਫਾਰ ਰੋਜ਼ਗਾਰ ਆਜੀਵਿਕਾ ਮਿਸ਼ਨ ਗ੍ਰਾਮੀਣ। ਠੀਕ ਹੈ ਜੀ। ਇਹਦੇ ਵਿੱਚ ਫਰਕ ਕੀ ਹੈ ਕਿ ਇਹਦੇ ਵਿੱਚ ਕੋਈ ਗਾਰੰਟੀ ਨਹੀਂ ਹੈ।
100 ਦਿਨ ਦਾ ਕੰਮ ਦੇ ਬਜਾਏ ਉਹਨਾਂ ਨੇ 125 ਦਿਨ ਕਰ ਦਿੱਤੇ ਨੇ। ਲੇਕਿਨ ਉਹ ਪ੍ਰੋਜੈਕਟਸ ਲੈ ਸਕਦੀ ਹੈ ਪਿੰਡਾਂ ਦੇ ਪਿੰਡ ਪੰਚਾਇਤਾਂ ਲੈ ਸਕਦੀਆਂ ਨੇ ਜਿਹੜੇ ਕਿ ਗਵਰਨਮੈਂਟ ਆਫ ਇੰਡੀਆ ਅਪਰੂਵ ਕਰੇਗੀ। ਦੂਸਰਾ ਜਿਹੜਾ ਬੜਾ ਹੀ ਸਟਰੋਂਗ ਪੁਆਇੰਟ ਹੈ ਕਿ 60-40 ਦੀ ਰੇਸ਼ੋ ਕਰ ਦਿੱਤੀ। 90-10 ਦੀ ਬਜਾਏ ਜਿੱਥੇ 10% ਜਿਹੜਾ ਸੂਬੇ ਦੀ ਸਰਕਾਰ ਦਿੰਦੀ ਸੀ ਔਰ 90% ਜਿਹੜਾ ਆ ਗਵਰਨਮੈਂਟ ਆਫ ਇੰਡੀਆ ਦਿੰਦੀ ਸੀ, ਔਰ ਉਹਦੇ 'ਚ ਕੋਈ ਇੰਟਰਫੇਰੈਂਸ ਨਹੀਂ ਸੀ ਹੁੰਦੀ ਗਵਰਨਮੈਂਟ ਆਫ ਇੰਡੀਆ ਦੀ, ਕਿ ਜਿਹੜਾ ਮਰਜ਼ੀ ਤੁਸੀਂ ਪਿੰਡ ਦਾ ਕੰਮ ਕਰਵਾ ਸਕਦੇ ਹੋ। ਲੇਕਿਨ ਹੁਣ 60-40 ਦੀ ਰੇਸ਼ੋ ਕਰ ਦਿੱਤੀ ਹੈ ਕਿ 60% ਜਿਹੜਾ ਹੈ ਕੇਂਦਰ ਦੀ ਸਰਕਾਰ, ਗਵਰਨਮੈਂਟ ਆਫ ਇੰਡੀਆ ਦੇਗੀ ਔਰ 40% ਜਿਹੜਾ ਹੈ ਸਟੇਟ ਗਵਰਨਮੈਂਟ ਦੇਗੀ। ਤੁਸੀਂ ਖੁਦ ਜਾਣਦੇ ਹੋ ਕਿ ਸੂਬੇ ਦੀ ਸਰਕਾਰ, ਸਟੇਟ ਗਵਰਨਮੈਂਟ ਦੇ ਉੱਤੇ ਇੰਨੇ ਫਾਈਨਾਂਸਿਸ ਨਹੀਂ ਹੈ ਕਿ ਉਹ ਇਸ ਚੀਜ਼ ਨੂੰ ਅੱਗੇ ਜਾਰੀ ਰੱਖ ਸਕਣ। ਸੋ ਇਹਦਾ ਮਤਲਬ ਸਾਫ਼ ਨਿਕਲਦਾ ਆ ਕਿ ਇਹ ਸੂਬੇ ਦੀ ਸਰਕਾਰਾਂ ਤੇ ਬੋਝ ਪਾਉਣਾ ਚਾਹੁੰਦੇ ਨੇ, ਅਲਟੀਮੇਟਲੀ ਇਹ ਸਕੀਮ ਨੂੰ ਬੰਦ ਕਰਨਾ ਚਾਹੁੰਦੇ ਆ। ਇਹਦਾ ਐਂਡ ਕੀ ਹੋਏਗਾ? ਇਹੀ ਹੋਏਗਾ ਕਿ ਸਕੀਮ ਬੰਦ ਹੋ ਜਾਏਗੀ ਔਰ ਜਿਹੜੇ ਪੇਂਡੂ ਮਜ਼ਦੂਰ ਨੇ ਉਹ ਵਿਚਾਰੇ ਕਿੱਥੇ ਜਾਣਗੇ? ਕੀ ਹੋਏਗਾ? ਅਨਇੰਪਲੋਇਮੈਂਟ ਹੋਰ ਵਧੇਗੀ, ਪਿੰਡਾਂ ਦੇ ਲੋਕ ਸ਼ਹਿਰਾਂ ਨੂੰ ਆਉਣਗੇ, ਫਿਰ ਇਹ ਸਿਸਟਮ ਜਿਹੜਾ ਹੈ, ਵਿਸ਼ੀਅਸ ਸਰਕਲ ਜਿਹੜਾ ਹੈ, ਉਹ ਚੱਲਣਾ ਸ਼ੁਰੂ ਹੋ ਜਾਏਗਾ। ਸੋ ਅਸੀਂ ਇਹ ਸੋਸ਼ਲ ਜਸਟਿਸ ਦਾ ਜਿਹੜਾ ਫੈਬਰਿਕ ਹੈ, ਇਹ ਇਸੇ ਤਰ੍ਹਾਂ ਚੱਲਣਾ ਚਾਹੀਦਾ। ਔਰ ਜੇ ਮੈਂ ਹੁਣ ਦੀ ਸਰਕਾਰ ਦੀ ਗੱਲ ਕਰਾਂ, ਗਵਰਨਮੈਂਟ ਆਪਣੇ ਜਿਹੜੀ ਆਪ ਸਰਕਾਰ ਹੈ, ਇਹਨਾਂ ਦੇ ਅਗਰ ਐਵਰੇਜ ਕੱਢੀ ਜਾਏ, ਮੈਂ ਨਾਲ ਇਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ 100 ਦਿਨਾਂ ਦੀ ਬਜਾਏ ਇਹਨਾਂ ਨੇ ਸਿਰਫ 42 ਦਿਨ ਦਾ ਕੰਮ ਜਿਹੜਾ ਹੈ ਉਹ ਮਜ਼ਦੂਰਾਂ ਨੂੰ ਦਿੱਤਾ ਔਰ ਉਹਦੇ 'ਚ ਵੀ ਪੋਲੀਟੀਸਾਈਜ਼ ਕੀਤਾ ਗਿਆ। ਕਿਸ ਤਰ੍ਹਾਂ ਤੁਸੀਂ ਪੁੱਛੋ, ਕਿਉਂਕਿ ਮੇਰੇ ਕੋਲ ਤਾਂ ਬਹੁਤ ਸਬੂਤ ਨੇ। ਇਹਨਾਂ ਨੇ ਕੀ ਕੀਤਾ ਹੈ ਕਿ ਜਿਹੜਾ ਮਸਟਰੋਲ ਬਣਾਉਂਦੇ ਨੇ, ਜਿਹੜਾ ਉਹ ਅਟੈਂਡੈਂਸ ਲਗਾਉਂਦੇ ਨੇ, ਉਹਦੇ ਵਿੱਚ ਜਿਹੜੇ ਅਗਰ ਕਾਂਗਰਸੀ ਹੈ ਉਹਨੂੰ ਰਹਿਣ ਦਿਓ, ਅਗਰ ਦੂਸਰੀ ਪਾਰਟੀ ਦਾ ਝਾੜੂ ਵਾਲਾ, ਇਹਦੇ ਸਾਰੇ ਬੰਦਿਆਂ ਦੀ ਹਾਜ਼ਰੀ ਲਗਾ ਲਓ। ਇਸ ਤਰ੍ਹਾਂ ਦਾ ਕੰਮ ਚੱਲਦਾ ਪਾ ਰਿਹਾ। ਇਹ ਵੀ ਦੋਸ਼ੀ ਨੇ ਇਸ ਸਕੀਮ ਦੇ ਵਿੱਚ। ਸੋ ਅਸੀਂ ਕੇਂਦਰ ਦੀ ਸਰਕਾਰ ਨਾਲ ਸਾਡੀ ਲੜਾਈ ਹੈ ਕਿ ਇਸ ਸਕੀਮ ਦੇ ਉੱਤੇ ਅਸੀਂ ਇਹ ਚਾਲੂ ਨਹੀਂ, ਇਹਨੂੰ ਲਾਗੂ ਨਹੀਂ ਹੋਣ ਦੇਣਾ ਚਾਹੁੰਦੇ, ਔਰ ਕਿਉਂਕਿ ਇਹਦੇ ਨਾਲ ਲੋਕਾਂ ਦਾ, ਖੇਤੀ ਮਜ਼ਦੂਰਾਂ ਦਾ, ਜਾਂ ਜਿਹੜੇ ਮਜ਼ਦੂਰ ਲੋਕ ਨੇ, ਜਿਹੜੇ ਪਿੰਡਾਂ ਦੇ ਰਹਿਣ ਵਾਲੇ ਨੇ, ਉਹਨਾਂ ਦਾ ਬਹੁਤ ਭਾਰੀ ਨੁਕਸਾਨ ਹੈ। ਔਰ ਨਾਲ ਡਿਜੀਟਲ ਅਟੈਂਡੈਂਸ ਕਰ ਦਿੱਤੀ ਹੈ। ਤੁਸੀਂ ਦੇਖੋ ਕਿ ਪਿੰਡਾਂ ਦੇ ਲੋਕਾਂ ਦੇ ਵਿੱਚ ਇੱਥੇ ਸਾਡੇ ਸਰਵਰ ਹੀ ਨਹੀਂ ਚੱਲਦਾ, ਨੈਟਵਰਕ ਨਹੀਂ ਚੱਲਦਾ, ਡਿਜੀਟਲ ਅਟੈਂਡੈਂਸ ਕਿੱਥੇ ਲਾਣਗੇ ਵਿਚਾਰੇ, ਨਾ ਉਹਨਾਂ ਨੂੰ ਸਮਝ ਹੈ। ਸੋ ਇਹ ਸਾਰਾ ਹੀ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਇਹ ਸਕੀਮ ਬੰਦ ਹੋਵੇ ਔਰ ਲੋਕ ਜਿਹੜੇ ਨੇ, ਇਹਦੇ ਨਾਲ ਕੀ ਹੋਏਗਾ? ਅਨਇੰਪਲੋਇਮੈਂਟ ਤਾਂ ਹੋਰ ਵਧੇਗੀ। ਅੱਗੇ ਹੀ ਅਸੀਂ ਜੂਝ ਰਹੇ ਹਾਂ ਅਨਇੰਪਲੋਇਮੈਂਟ ਦੇ ਨਾਲ। ਸਾਡੇ ਪੜ੍ਹੇ ਲਿਖੇ ਲੋਕ ਨੇ, ਜਿਹੜੇ ਬੱਚੇ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਨਾ ਗਵਰਨਮੈਂਟ ਦੀਆਂ ਨਾ ਪ੍ਰਾਈਵੇਟ ਮਿਲ ਰਹੀਆਂ ਨੇ।
ਤੇ ਇਹ ਜਿਹੜੇ ਪੇਂਡੂ ਮਜ਼ਦੂਰ ਨੇ, ਜਿਹੜੇ ਘੱਟ ਪੜ੍ਹੇ ਲਿਖੇ ਨੇ, ਜਿਹੜੇ ਮੈਨੂਅਲ ਵਰਕ ਕਰਨਾ ਜਾਣਦੇ ਨੇ, ਉਹਨਾਂ ਦੇ ਵਾਸਤੇ ਵੀ ਬਹੁਤ ਵੱਡਾ ਇੱਕ ਨੁਕਸਾਨ ਹੈ ਔਰ ਬਹੁਤ ਬੜੀ ਇੱਕ ਚੋਟ ਕੇਂਦਰ ਦੀ ਸਰਕਾਰ ਨੇ ਮਾਰਨ ਵਾਲੀ ਗੱਲ ਕੀਤੀ ਹੈ। ਸੋ ਅਸੀਂ ਕੇਂਦਰ ਦੀ ਸਰਕਾਰ ਨਾਲ ਲੜਾਂਗੇ। ਅਸੀਂ ਪੰਚਾਇਤਾਂ ਦੇ ਨਾਲ ਔਰ ਜਿਹੜੇ ਪੇਂਡੂ ਮਜ਼ਦੂਰ ਨੇ, ਉਹਨਾਂ ਨਾਲ ਡਟ ਕੇ ਖੜੇ ਹਾਂ, ਪੂਰੀ ਲੜਾਈ ਕਰਾਂਗੇ। ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਕਾਂਗਰਸ ਪਾਰਟੀ ਉਹਨਾਂ ਨਾਲ ਡਟ ਕੇ ਖੜੀ ਹੈ।